ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ। ਇਸ ਤੋਂ ਪਹਿਲਾਂ ਚਰਚਾਵਾਂ ਇਹ ਚੱਲ ਰਹੀਆਂ ਸੀਗੀਆਂ ਕਿ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੇ ਆ, ਉਹ ਕਿਸੇ ਵੀ ਉਮੀਦਵਾਰ ਦਾ ਨਾਮ ਜਿਹੜਾ ਉਹ ਨਹੀਂ ਅਨਾਉਂਸ ਕਰਨਗੇ। ਉਹਦਾ ਕਾਰਨ ਇਹ ਸੀ ਕਿ ਜਦੋਂ ਅੰਮ੍ਰਿਤਪਾਲ ਸਿੰਘ ਨੇ ਇਹ ਐਲਾਨ ਕੀਤਾ ਕਿ ਉਹ ਆਜ਼ਾਦ ਖਡੂਰ ਸਾਹਿਬ ਹਲਕੇ ਤੋਂ ਚੋਣਾਂ ਲੜਨਗੇ, ਤਾਂ ਚਰਚਾਵਾਂ ਇਹ ਸੀਗੀਆਂ ਕਿ ਅਕਾਲੀ ਦਲ ਜਿਹੜਾ ਆਪਣਾ ਕੈਂਡੀਡੇਟ ਨਹੀਂ ਖੜਾ ਕਰੇਗਾ। ਉਹਦਾ ਕਾਰਨ ਸੀਗਾ ਕਿ ਜਦੋਂ ਸੰਗਰੂਰ ਦੇ ਵਿੱਚ ਬਾਈ ਇਲੈਕਸ਼ਨ ਹੋਏ ਸੀਗੇ, ਤਾਂ ਉਸ ਵਕਤ ਵੀ ਅਕਾਲੀ ਦਲ ਨੇ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਰਾਜੋਆਣਾ ਦੇ ਜਿਹੜੇ ਸਿਸਟਰ ਆ ਬੀਬੀ ਕਮਲਦੀਪ ਕੌਰ, ਉਹਨਾਂ ਨੂੰ ਟਿਕਟ ਦਿੱਤੀ ਸੀਗੀ। ਤੇ ਇਦਾਂ ਲੱਗ ਰਿਹਾ ਸੀਗਾ ਕਿ ਇਸ ਵਾਰ ਫੇਰ ਜਿੱਥੇ ਅੰਮ੍ਰਿਤਪਾਲ ਸਿੰਘ ਇਹ ਹਾਅ ਦਾ ਨਾਰਾ ਮਾਰ ਰਹੇ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਆਪਣੀ ਖੁਦ ਦੇ ਉਹ ਜਿਹੜੀ ਗ੍ਰਿਫਤਾਰੀ ਆ ਉਹਨੂੰ ਵੀ ਉਹ ਨਜਾਇਜ਼ ਦੱਸਦੇ ਆ ਕਿ ਉਹਨਾਂ ਨੂੰ ਧੱਕੇ ਦੇ ਨਾਲ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਲਗਾ ਕੇ ਬੰਦ ਕੀਤਾ ਹੋਇਆ, ਤਾਂ ਇਦਾਂ ਲੱਗ ਰਿਹਾ ਸੀਗਾ ਕਿ ਅਕਾਲੀ ਦਲ ਜਿਹੜਾ ਉਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਆਪਣਾ ਕੋਈ ਵੀ ਉਮੀਦਵਾਰ ਜਿਹੜਾ ਉਹ ਖਡੂਰ ਸਾਹਿਬ ਹਲਕੇ ਤੋਂ ਨਹੀਂ ਐਲਾਨਣਗੇ। ਪਰ ਹੁਣ ਵਿਰਸਾ ਸਿੰਘ ਵਲਟੋਹਾ ਦਾ ਜਿਹੜਾ ਨਾਮ ਹੈ ਉਹ ਸਾਹਮਣੇ ਆ ਗਿਆ, ਉਹਨਾਂ ਨੂੰ ਟਿਕਟ ਜਿਹੜੀ ਹੈ ਖਡੂਰ ਸਾਹਿਬ ਤੋਂ ਦੇ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੀ ਹੈ ਉਹਨਾਂ ਨੇ ਵੀ ਆਪਣੇ 13 ਦੇ 13 ਉਮੀਦਵਾਰ ਜਿਹੜੇ ਆ ਉਹ ਐਲਾਨ ਦਿੱਤੇ ਆ। ਹੁਣ ਜਦੋਂ 2019 ਦੇ ਵਿੱਚ ਲੋਕ ਸਭਾ ਚੋਣਾਂ ਹੋਈਆਂ ਸੀਗੀਆਂ, ਤਾਂ ਉਹਨਾਂ ਚੋਣਾਂ ਦੇ ਵਿੱਚ ਜਸਬੀਰ ਸਿੰਘ ਡਿੰਪਾ ਗਿੱਲ ਜਿਹੜੇ ਆ ਉਹਨਾਂ ਨੇ ਬਾਜ਼ੀ ਮਾਰੀ ਸੀਗੀ। ਉਹਨਾਂ ਨੂੰ ਲਗਭਗ 4.5 ਲੱਖ ਵੋਟ ਜਿਹੜੀ ਆ ਉਹ ਪਈ ਸੀਗੀ। ਇਸੇ ਤਰ੍ਹਾਂ ਬੀਬੀ ਜਗੀਰ ਕੌਰ ਨੂੰ 3,19,000 ਦੇ ਕਰੀਬ ਵੋਟ ਪਈ ਸੀ। ਔਰ ਇਸ ਸਭ ਦੇ ਵਿੱਚ ਅਹਿਮ ਭੂਮਿਕਾ ਸੀਗੀ, ਉਹ ਸੀਗੀ ਬੀਬੀ ਖਾਲੜਾ ਹੋਣਾਂ ਦੀ, ਪਰਮਜੀਤ ਕੌਰ ਖਾਲੜਾ, 2 ਲੱਖ ਦੇ ਕਰੀਬ ਵੋਟ ਉਹ ਵੀ ਲੈ ਗਏ ਸੀਗੇ। ਹੁਣ ਇਸ ਸਭ ਦੇ ਵਿੱਚ ਜਿੱਥੇ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਵੀ ਹੁਣ ਚੋਣ ਮੈਦਾਨ 'ਚ ਨੇ, ਉਹ ਵੀ ਜਿਹੜਾ ਇਲੈਕਸ਼ਨ ਲੜਨਗੇ, ਉਹਨਾਂ ਨੂੰ ਵੀ ਵੋਟ ਪਏਗੀ ਔਰ ਨਾਲ ਦੀ ਨਾਲ ਹੀ ਵੋਟ ਜਿਹੜੀ ਆ ਅਕਾਲੀ ਦਲ ਦੀ ਆਪਣੀ ਵੀ ਉੱਥੇ ਹੈਗੀ ਆ। ਹੁਣ ਇਹ ਸਭ ਦੇ ਵਿੱਚ ਉੱਥੇ ਸਮੀਕਰਨ ਕੀ ਬਣਨਗੇ, ਖਡੂਰ ਸਾਹਿਬ ਹਲਕੇ ਦੇ ਵਿੱਚ ਇਸ ਵੇਲੇ ਹੋਏਗਾ ਕੀ? ਕਿਉਂਕਿ ਲਾਲਜੀਤ ਸਿੰਘ ਭੁੱਲਰ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ, ਉਹਨਾਂ ਨੂੰ ਇੱਕ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਹਾਲਾਂਕਿ ਉਹਨਾਂ ਨੇ ਮਾਫੀ ਜ਼ਰੂਰ ਮੰਗ ਲਈ ਹੈ, ਪਰ ਰਾਮਗੜੀਆ ਭਾਈਚਾਰਾ ਅਤੇ ਸੁਨਿਆਰਾ ਭਾਈਚਾਰਾ ਜਿਹੜਾ ਵਾ ਉਹ ਇਸ ਗੱਲ ਤੋਂ ਖਫਾ ਕਿ ਲਾਲਜੀਤ ਸਿੰਘ ਭੁੱਲਰ ਨੇ ਜੋ ਕੁਝ ਭਰੀ ਸਭਾ ਦੇ ਵਿੱਚ ਕਿਹਾ ਇਹ ਉਹਨਾਂ ਨੂੰ ਸੋਭਦਾ ਨਹੀਂ ਸੀ, ਉਹਨਾਂ ਨੂੰ ਚੰਗਾ ਜਿਹੜਾ ਵਾ ਉਹ ਨਹੀਂ ਲੱਗਦਾ ਸੀਗਾ ਕਿ ਉਹ ਜਿਹੜਾ ਇਦਾਂ ਬੋਲ ਕਬੋਲ ਜਿਹੜੇ ਆ ਉਹ ਬੋਲ ਗਏ। ਹਾਲਾਂਕਿ ਮਾਫੀ ਮੰਗ ਲਈ ਗਈ ਆ, ਪਰ ਭਾਈਚਾਰਾ ਇਸੇ ਗੱਲ ਤੇ ਅੜਿਆ ਹੋਇਆ ਵੀ ਲਾਲਜੀਤ ਭੁੱਲਰ ਦੀ ਜਿਹੜੀ ਟਿਕਟ ਹੈ ਉਹ ਕੱਟੀ ਜਾਏ। ਹੁਣ ਇੱਕ ਵਿਰੋਧ ਆ ਵੀ ਹੋ ਗਿਆ। ਦੂਸਰੇ ਪਾਸੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਵੀ ਲੋਕ ਜਿਹੜੇ ਆ ਨਿੱਤਰਨਗੇ, ਕਿਉਂਕਿ ਇਹ ਇੱਕ ਪੰਥਕ ਬੈਲਟ ਆ, ਪੰਥਕ ਹਲਕਾ। ਇਸ ਕਰਕੇ 1999 ਦੇ ਵਿੱਚ ਇੱਥੋਂ ਜਿਹੜੇ ਸਿਮਰਨਜੀਤ ਸਿੰਘ ਮਾਨ ਇਸੇ ਪੈਟਰਨ ਦੇ ਉੱਤੇ ਜਦੋਂ ਉਹ ਜੇਲ੍ਹ ਦੇ ਵਿੱਚ ਬੰਦ ਸੀਗੇ, ਉਹਨਾਂ ਨੇ ਇੱਥੋਂ ਚੋਣਾਂ ਲੜੀਆਂ ਸੀਗੀਆਂ। ਉਦੋਂ ਇਹ ਹਲਕਾ ਹੁੰਦਾ ਸੀਗਾ ਤਰਨਤਾਰਨ, ਉਹ ਵੀ ਜਿੱਤ ਗਏ ਸੀ। 4.5 ਲੱਖ ਤੋਂ ਵੱਧ ਵੋਟ ਜਿਹੜੀ ਆ ਉਹਨਾਂ ਨੂੰ ਪਈ ਸੀਗੀ ਉਦੋਂ 1999 ਦੇ ਵਿੱਚ, ਤੇ ਭਾਰਤ ਦੇ ਵਿੱਚ ਦੂਜੇ ਨੰਬਰ ਤੇ ਆਏ ਸੀਗੇ ਸਿਮਰਨਜੀਤ ਸਿੰਘ ਮਾਨ।
ਹੁਣ ਇਹ ਸਭ ਦੇ ਵਿੱਚ ਇੱਕ ਵਾਰ ਫੇਰ ਇਦਾਂ ਲੱਗਦਾ ਵੀ ਬਾਜ਼ੀ ਸ਼ਾਇਦ ਕਾਂਗਰਸ ਮਾਰ ਸਕਦੀ ਆ। ਉਹਦਾ ਕਾਰਨ ਇਹ ਆ ਵੀ ਇਹ ਤਾਂ ਸਾਰੀ ਵੋਟ ਜਿਹੜੀ ਆ ਇਹ ਵੰਡੀ ਜਾਣੀ ਆ। ਹਾਲਾਂਕਿ ਜਿਹੜੇ 9 ਵਿਧਾਨ ਸਭਾ ਹਲਕੇ ਇਹਦੇ ਵਿੱਚ ਪੈਂਦੇ ਆ ਖਡੂਰ ਸਾਹਿਬ ਦੇ ਵਿੱਚ, ਉਹਦੇ ਚੋਂ 7 ਵਿਧਾਨ ਸਭਾ ਹਲਕਿਆਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਆ ਉਹ ਜਿੱਤੇ ਹੋਏ ਆ। 7 ਹਲਕਿਆਂ ਦੇ ਵਿੱਚ ਉਹ ਜਿਹੜੇ ਵਿਧਾਇਕ ਨੇ ਉਹ ਆਮ ਆਦਮੀ ਪਾਰਟੀ ਦੇ ਨੇ। ਪਰ ਜਿਹੜੇ 2 ਹਲਕੇ ਆ, ਇੱਕ ਸੁਲਤਾਨਪੁਰ ਲੋਧੀ ਜਿੱਥੋਂ ਆਜ਼ਾਦ ਉਮੀਦਵਾਰ ਨੇ ਰਾਣਾ ਗੁਰਜੀਤ ਦੇ ਬੇਟੇ ਇੰਦਰ ਪ੍ਰਤਾਪ, ਉਹ ਜਿਹੜੇ ਆ ਵਿਧਾਇਕ ਨੇ, ਤੇ ਦੂਸਰਾ ਹਲਕਾ ਹੈਗਾ ਕਪੂਰਥਲਾ ਜਿੱਥੋਂ ਰਾਣਾ ਗੁਰਜੀਤ ਸਿੰਘ ਆਪ ਵਿਧਾਇਕ ਨੇ। ਔਰ ਇਹ ਇਕੱਲਾ ਇੱਕ ਅਜਿਹਾ ਮਾਤਰ ਪੂਰੇ ਪੰਜਾਬ ਦਾ ਹਲਕਾ ਹੈਗਾ ਜਿਹਨੂੰ ਮਾਝਾ ਵੀ ਲੱਗਦਾ, ਦੁਆਬਾ ਵੀ ਲੱਗਦਾ ਤੇ ਮਾਲਵਾ ਵੀ ਲੱਗਦਾ। ਦੁਆਬੇ ਦੇ 2 ਹਲਕੇ ਲੱਗਦੇ ਆ, ਕਪੂਰਥਲਾ ਤੇ ਸੁਲਤਾਨਪੁਰ ਲੋਧੀ। ਮਾਲਵੇ ਦਾ ਜ਼ੀਰਾ ਹਲਕਾ ਲੱਗਦਾ ਜਿੱਥੋਂ ਇਸ ਵੇਲੇ ਆਮ ਆਦਮੀ ਪਾਰਟੀ ਦਾ ਵਿਧਾਇਕ ਹੈ ਨਰੇਸ਼ ਕਟਾਰੀਆ ਸਾਹਿਬ, ਉੱਥੋਂ ਵਿਧਾਇਕ ਨੇ। ਤੇ ਬਾਕੀ ਜਿਹੜੇ ਹਲਕੇ ਲੱਗਦੇ ਆ 6 ਹਲਕੇ, ਉਹ ਲੱਗਦੇ ਆ ਮਾਝੇ ਦੇ, ਜਿਹਦੇ ਵਿੱਚ ਜੰਡਿਆਲਾ ਵੀ ਆ, ਬਾਬਾ ਬਕਾਲਾ ਵੀ ਆ, ਖੇਮਕਰਨ ਆ, ਪੱਟੀ ਆ, ਖਡੂਰ ਸਾਹਿਬ ਆ। ਸੋ ਕੁੱਲ ਮਿਲਾ ਕੇ ਸਿਚੁਏਸ਼ਨ ਜਿਹੜੀ ਆ ਉਹ ਇਸ ਵੇਲੇ ਡਾਵਾਂਡੋਲ ਆ ਇਸ ਹਲਕੇ ਦੀ। ਉਹਦਾ ਕਾਰਨ ਆ ਅੰਮ੍ਰਿਤਪਾਲ ਦੀ ਐਂਟਰੀ। ਹੁਣ ਦੇਖਦੇ ਆ ਕਿ ਅਕਾਲੀ ਦਲ ਨੇ ਵੀ ਵਿਰਸਾ ਸਿੰਘ ਵਲਟੋਹਾ ਨੂੰ ਜਿਹੜਾ ਵਾ ਉਹ ਟਿਕਟ ਦੇ ਦਿੱਤੀ ਆ। ਨੈਚੁਰਲੀ ਉਹ ਵੀ ਕੰਟੈਸਟ ਜਿਹੜਾ ਕਰਨਗੇ, ਪ੍ਰਚਾਰ ਕਰਨਗੇ, ਵੋਟਾਂ ਤਾਂ ਉਹਨਾਂ ਨੂੰ ਵੀ ਪੈਣਗੀਆਂ। ਪਰ ਕਿੰਨੀਆਂ ਕੁ ਵੋਟਾਂ ਹਾਸਲ ਕਰਨ 'ਚ ਕਾਮਯਾਬ ਹੁੰਦੇ ਆ ਵਿਰਸਾ ਸਿੰਘ ਵਲਟੋਹਾ ਤੇ ਬਾਜ਼ੀ ਕੌਣ ਮਾਰਦਾ, ਇਹਦੇ ਬਾਰੇ ਸਾਨੂੰ 4 ਜੂਨ ਨੂੰ ਪਤਾ ਲੱਗਣਾ। ਪਰ ਇਹ ਜਿਹੜੀ ਸੀਟ ਹੈ ਖਡੂਰ ਸਾਹਿਬ ਦੀ, ਇਹ ਵੀ ਹੌਟ ਸੀਟ ਬਣ ਗਈ। ਵੈਸੇ ਤਾਂ ਇਸ ਵੇਲੇ ਪੰਜਾਬ ਦੀਆਂ 13 ਦੀਆਂ 13 ਹੀ ਸੀਟਾਂ ਜਿਹੜੀਆਂ ਨੇ ਉਹ ਹੌਟ ਨੇ, ਕਿਉਂਕਿ ਦਲ ਬਦਲੀ ਦਾ ਵੀ ਦੌਰ ਬੜਾ ਜੰਗੀ ਪੱਧਰ ਤੇ ਚੱਲ ਰਿਹਾ। ਕੈਂਡੀਡੇਟਸ ਜਿਹੜੇ ਆ ਉਹ ਇਧਰੋਂ ਉਧਰ ਵੀ ਜਾ ਰਹੇ ਆ ਪਾਰਟੀਆਂ ਤੋਂ। ਭਾਜਪਾ ਨੇ ਹਾਲੇ 4 ਉਮੀਦਵਾਰਾਂ ਦਾ ਨਾਮ ਐਲਾਨਣਾ ਵਾ, ਕਾਂਗਰਸ ਨੇ 5 ਉਮੀਦਵਾਰਾਂ ਦਾ ਨਾਮ ਅਜੇ ਐਲਾਨਣਾ। ਪਰ ਇਹ ਸਭ ਦੇ ਵਿੱਚ ਵਿਰਸਾ ਸਿੰਘ ਵਲਟੋਹਾ ਦੀ ਐਂਟਰੀ ਵੀ ਹੋ ਗਈ ਆ। ਅਕਾਲੀ ਦਲ ਛੱਡ ਕੇ ਭਾਜਪਾ 'ਚ ਗਏ ਮਨਜੀਤ ਸਿੰਘ ਮੰਨਾ ਮੀਆਂਵਿੰਡ ਜਿਹੜੇ ਆ ਉਹ ਖਡੂਰ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਆ। ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਤੇ ਨਾਲ ਦੀ ਨਾਲ ਆਜ਼ਾਦ ਉਮੀਦਵਾਰ ਹੈਗੇ ਆ ਅੰਮ੍ਰਿਤਪਾਲ ਸਿੰਘ। ਤੇ ਕਾਂਗਰਸ ਨੇ ਹੱਲੇ ਜਿਹੜਾ ਉਮੀਦਵਾਰ ਦੇਣਾ, ਪਰ ਕਾਂਗਰਸ ਦਾ ਇਸ ਵੇਲੇ ਸਿਟਿੰਗ ਐਮਪੀ ਉੱਥੇ ਹੀ ਆ। ਸੋ ਮੁਕਾਬਲਾ ਜਿਹੜਾ ਬੜਾ ਦਿਲਚਸਪ ਹੋਏਗਾ ਖਡੂਰ ਸਾਹਿਬ ਦੀ ਸੀਟ ਦੇ ਉੱਤੇ, ਤੇ ਦੇਖਦੇ ਆ ਇਸ ਹਲਕੇ ਦੇ ਵਿੱਚ ਕੌਣ ਬਾਜ਼ੀ ਮਾਰਦਾ ਤੇ ਸਿਆਸੀ ਪੰਡਤਾਂ ਦੇ ਅਨੁਸਾਰ ਬਾਜ਼ੀ ਉਹ ਮਾਰੇਗਾ ਜਿਹੜਾ ਇੱਥੇ ਇਸ ਵੇਲੇ ਕਾਬਜ਼ ਪਾਰਟੀ ਹੈ।
Subscribe to One India channel and never miss an update.